ਸਾਨੂੰ ਸਮਝ ਸੌਖਾਲੀ ਆ ਜਾਵੇ। ਭਾਈ ਗੁਰਦਾਸ ਸਾਹਿਬ ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ ਬੜੇ ਸੁੰਦਰ ਪ੍ਰਮਾਣਾਂ ਦੇ ਦੁਆਰਾ ਸਾਨੂੰ ਬਖਸ਼ਿਸ਼ ਕਰਦੇ ਨੇ, ਦੰਪਤੀ ਜੀਵਨ ਦਾ ਪ੍ਰਮਾਣ ਦਿੰਦੇ ਨੇ। ਘਰ ਦਾ ਮਾਲਕ ਘਰ ਵਿੱਚ ਨਹੀਂ ਹੈ, ਘਰ ਦਾ ਮਾਲਕ ਆਇਆ ਨਹੀਂ ਹੈ, ਬੜਾ ਦੁੱਖ ਹੈ, ਕੋਈ ਸਮਾਗਮ ਚੰਗਾ ਨਹੀਂ ਲੱਗਦਾ, ਖਾਣਾ ਅੱਛਾ ਨਹੀਂ ਲੱਗਦਾ, ਜੀਵਨ ਜਿਉਣਾ ਅੱਛਾ ਨਹੀਂ ਲੱਗਦਾ। ਭਾਈ ਗੁਰਦਾਸ ਸਾਹਿਬ ਜਿਉਂ ਦਾ ਤਿਉਂ ਪ੍ਰਮਾਣ ਦੇ ਕੇ ਸਮਝਾਉਂਦੇ ਨੇ, ਕਹਿਣ ਲੱਗੇ ਪ੍ਰੇਮ ਰਸ ਅਵਸਰ ਅਗਿਆਨ ਮੈਂ ਨਾ ਆਗਿਆ ਮਾਨੀ। ਆ ਸਾਡਾ ਮਾਲਕ ਜਿਹੜਾ ਵਾਹਿਗੁਰੂ ਆ ਨਾ, ਉਹ ਸਾਨੂੰ ਆਗਿਆ ਕਰਦਾ ਰਿਹਾ, ਹੁਕਮ ਕਰਦਾ ਰਿਹਾ, ਇਧਰ ਨੂੰ ਚੱਲੋ ਗੁਰਸਿੱਖ ਮੀਤ, ਚੱਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਬਚਨ ਕਰਦਾ ਰਿਹਾ ਹੈ ਕਿ ਨਾਮ ਜਪੋ ਤੋ ਕਟੀਐ ਫਾਸਾ। ਗੁਰੂ ਇਹ ਬਚਨ ਕਰਦਾ ਰਿਹਾ ਹੈ, ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਪ੍ਰੇਮ ਦਾ ਰਸ ਮਾਨ, ਆਨੰਦ ਮਾਨ, ਪਰ ਮਾਲਕ ਦੀ ਗੱਲ ਘਰ ਦੇ ਵਿੱਚ ਰਹਿੰਦਿਆਂ ਜਿਵੇਂ ਬਹੁਤਾਤ ਅੰਦਰ ਘਰ ਪਰਿਵਾਰ ਦੇ ਬੱਚੇ ਨਹੀਂ ਸਮਝਦੇ, ਸਮਝਦੇ ਤਾਂ ਅਜ਼ਾਈ ਬੋਲੀ ਜਾਂਦਾ ਹੈ, ਕੋਈ ਬਾਤ ਨਹੀਂ ਕਰ ਲਵਾਂਗੇ, ਕਿੱਡੀ ਕੁ ਗੱਲ ਏ। ਬਹੁਤਾ ਜ਼ਿਆਦਾ ਮਾਲਕ ਦੇ ਬਚਨਾਂ ਨੂੰ ਘਰ ਪਰਿਵਾਰ ਤਰਜੀਹ ਨਹੀਂ ਦਿੰਦਾ। ਉਦੋਂ ਪਤਾ ਲੱਗਦਾ ਜਦੋਂ ਸਮਾਂ ਨਿਕਲ ਜਾਂਦਾ ਹੈ, ਫਿਰ ਪੱਲੇ ਪਛਤਾਵਾ ਰਹਿ ਜਾਂਦਾ, ਮੈਨੂੰ ਆਹ ਗੱਲ ਕਹੀ ਸੀ ਤੇ ਜੇ ਮੈਂ ਕਰ ਲੈਂਦਾ ਅੱਜ ਨਾ ਹੁੰਦਾ। ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰੂ ਨੇ ਬਾਰ ਬਾਰ ਸਮਝਾਇਆ ਹੈ, ਮੈਨੂੰ ਮਾਰ ਕੇ ਤੇ ਤੂੰ ਵਾਲਾ ਰਸ ਪੀ, ਸਰਬ ਸੂਪਕ ਸੂਖ ਕੋ ਨਾਇਕੋ ਨਾ ਰਾਮ ਨਾਮ ਰਸ ਪੀਓ, ਉਹ ਨਾਮ ਨੂੰ ਪੀ, ਰਸ ਨੂੰ ਪੀ। ਪਰ ਕਹਿੰਦੇ ਹੋਇਆ ਕਿ ਇਹਦੇ ਜੀਵਨ ਅੰਦਰ ਅਗਿਆਨ ਫੈਲਿਆ, ਬੇਸਮਝੀ, ਬੇਗਿਆਤ ਤੇ ਉਸ ਅਗਿਆਨ ਦੇ ਵਿੱਚ ਹੋ ਕੇ ਅਵਸਰ ਸਮਾਂ ਜਿਹੜਾ ਸੀ ਅਜ਼ਾਈਂ ਗਵਾ ਦਿੱਤਾ। ਜਦੋਂ ਰਸ ਮਾਣਨਾ ਸੀ, ਜਦੋਂ ਆਨੰਦਿਤ ਹੋਣਾ ਸੀ, ਜਦੋਂ ਜੁੜਨਾ ਸੀ, ਗੁਰੂ ਨਾਲ ਮਿਲਾਪ ਹੋਣਾ ਸੀ, ਉਹ ਸਮਾਂ ਅਜ਼ਾਈਂ ਗਵਾ ਦਿੱਤਾ ਹੈ। ਨਾ ਆਗਿਆ ਮਾਨੀ, ਜੋ ਗੁਰੂ ਨੇ ਆਗਿਆ ਕੀਤੀ ਸੀ ਨਾ, ਉਹਨੂੰ ਮੰਨਣਾ ਨਹੀਂ ਕੀਤਾ, ਉਹਨੂੰ ਜੀਵਨ ਵਿੱਚ ਲਾਗੂ ਨਹੀਂ ਕੀਤਾ। ਗੁਰੂ ਨੇ ਆਗਿਆ ਕੀਤੀ ਸੀ ਕਿ ਪ੍ਰਭੂ ਨਾਲ ਜੁੜ, ਪ੍ਰਭੂ ਦੇ ਮਾਰਗ ਤੇ ਤੁਰ। ਉਸ ਆਗਿਆ ਨੂੰ ਪਰਮਾਤਮਾ ਦੀ ਦਾ ਪਾਲਣ ਨਾ ਕੀਤਾ। ਮਾਨ ਕੇ ਮਾਨਨ ਆਪਣੋ ਹੀ ਮਾਨ ਖੋਇਓ ਹੈ। ਮਨੁੱਖ ਆਪਣੇ ਮਨ ਵਿੱਚ, ਆਪਣੀ ਸਿਆਣਪ ਵਿੱਚ, ਆਪਣੀ ਸਮਝ ਵਿੱਚ ਮੈਨੂੰ ਬਹੁਤ ਕੁਝ ਪਤਾ ਹੈ, ਬਹੁਤ ਕੁਝ ਜਾਣਦਾ ਹੈ, ਇਹਦੇ ਵਿੱਚ ਮੰਨਣ ਔਰ ਮਾਨੀ ਹੋ ਗਿਆ, ਹੰਕਾਰੀ ਹੋ ਗਿਆ। ਤੇ ਉਹਦੇ ਕਾਰਨ ਜਦੋਂ ਗੁਰੂ ਦੀ ਆਗਿਆ, ਮਾਲਕ ਦੀ ਆਗਿਆ ਨਾ ਮੰਨੀ, ਭਾਈ ਗੁਰਦਾਸ ਸਾਹਿਬ ਕਹਿੰਦੇ ਫਿਰ ਹੋਇਆ ਕਿ ਆਪਣੋ ਹੀ ਮਾਨ ਖੋਇਓ ਹੈ। ਜਿਹੜਾ ਮਾਨ ਕਰਕੇ ਮਾਲਕ ਦੀ ਆਗਿਆ ਨਹੀਂ ਸੀ ਨਾ ਮੰਨੀ ਕਿ ਤੇਰੇ ਨਾਲੋਂ ਮੈਨੂੰ ਬਹੁਤਾ ਪਤਾ ਹੈ, ਮੈਨੂੰ ਬੜੀ ਸੂਝ ਹੈ, ਮੇਰੇ ਕੋਲ ਬੜੀ ਸਿਆਣਪ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਆਪਣਾ ਮਾਨ ਸਤਿਕਾਰ ਸਾਰਾ ਨਸ਼ਟ ਕਰ ਲਿਆ ਉਹਦੇ ਵਿੱਚ। ਜੇ ਮਾਲਕ ਦੀ ਆਗਿਆ ਮੰਨੀ ਹੁੰਦੀ, ਮਾਲਕ ਦੇ ਬਚਨਾਂ ਤੇ ਚੱਲਿਆ ਹੁੰਦਾ, ਘਰ ਪਰਿਵਾਰ ਵਿੱਚ ਸੁੱਖ ਹੁੰਦਾ, ਇੱਜ਼ਤ ਆਬਰੂ ਬਰਕਰਾਰ ਹੁੰਦੀ। ਉਹਨੂੰ ਤਲਾਂਜਲੀ ਦੇ ਦਿੱਤੀ, ਜੀਵਨ ਵਿੱਚੋਂ ਸੁੱਖ ਚਲੇ ਗਏ, ਆਪਣਾ ਸਨਮਾਨ ਨਸ਼ਟ ਕਰ ਲਿਆ, ਖਤਮ ਕਰ ਲਿਆ। ਭਾਈ ਸਾਹਿਬ ਪ੍ਰਮਾਨ ਦੇ ਕੇ ਅਗਲਾ ਸਾਨੂੰ ਵਿਚਾਰ ਬਖਸ਼ਦੇ ਨੇ, ਕਹਿਣ ਲੱਗੇ ਤਾਂ ਤੇਰੇ ਸਮਾਨ ਪ੍ਰਾਨ ਨਾਥ ਹੂੰ ਜੋ ਮਾਨੀ ਭਏ। ਜਦੋਂ ਮੈਂ ਮਾਲਕ ਦਾ ਬਚਨ ਨਾ ਮੰਨਿਆ, ਭਾਈ ਗੁਰਦਾਸ ਸਾਹਿਬ ਕਹਿੰਦੇ ਜਿਹੜਾ ਪ੍ਰਾਣਾਂ ਦਾ ਮਾਲਕ ਸੀ ਨਾ ਮੇਰਾ ਵਾਹਿਗੁਰੂ, ਉਹਦੀ ਆਗਿਆ ਨੂੰ ਨਾ ਮੰਨਿਆ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਫਿਰ ਹੋਇਆ ਕਿ ਉਹ ਰਿਸ ਮਾਨ, ਉਹਨੇ ਦੇਖਿਆ ਬਈ ਮੈਂ ਬਾਰ-ਬਾਰ ਇਹਨਾਂ ਜੀਵਾਂ ਨੂੰ ਸਮਝਾਉਣਾ ਆ, ਮਾਰਗ ਤੇ ਚਲਾਉਣ ਦੀ ਗੱਲ ਪਿਆ ਕਰਦਾ ਹੈ, ਇਹ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਕਹਿੰਦੇ ਉਹ ਗੁੱਸਾ ਮੰਨ ਗਿਆ, ਗੁੱਸਾ ਮੰਨ ਕੇ ਦੂਜੇ ਪਾਸੇ ਨੂੰ ਹੋ ਗਿਆ। ਤੇ ਜਦੋਂ ਦੂਜੇ ਪਾਸੇ ਨੂੰ ਹੋ ਗਿਆ, ਪ੍ਰਾਨਨਾਥ ਮਾਲਕ ਵਾਹਿਗੁਰੂ ਔਰ ਕਹਿੰਦੇ ਫਿਰ ਕੀ ਹੋਇਆ, ਜੋ ਮਾਨੀ ਭਏ ਉਹ ਮਾਲਕ ਫਿਰ ਕਹਿਣ ਲੱਗਾ ਵੀ ਠੀਕ ਹੈ, ਤੂੰ ਆਪਣਾ ਕੀਤਾ ਪਾ, ਤੂੰ ਆਪਣੇ ਵਿਚਾਰ ਅਨੁਸਾਰ ਚੱਲ, ਅਸੀਂ ਆਪਣੇ ਵਿਚਾਰ ਅਨੁਸਾਰ ਚੱਲਾਂਗੇ। ਜਦੋਂ ਪ੍ਰਭੂ ਦਾ ਦੂਜੇ ਪਾਸੇ ਨੂੰ ਹੋਣਾ ਹੋਇਆ, ਦੁੱਖਾਂ ਦਾ ਆਉਣਾ ਹੋ ਗਿਆ ਔਰ ਪ੍ਰਭੂ ਦੀ ਨਜ਼ਰ ਦੂਜੇ ਪਾਸੇ ਗਈ, ਖੁਸ਼ੀਆਂ ਦੇ ਖੇੜੇ ਜਿਹੜੇ ਸਨ ਉਹ ਵੀ ਵਾਪਸ ਚਲੇ ਗਏ, ਮੁਰਝਾ ਗਏ, ਸੁੱਖ ਸੁਵਿਧਾਵਾਂ ਖਤਮ ਹੋਣ ਲੱਗ ਪਈਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਹਉ ਵਾਰੀ ਮੁਖ ਫੇਰ ਪਿਆਰੇ, ਮੈਂ ਤੇਰੇ ਤੋਂ ਕੁਰਬਾਨ ਜਾਵਾਂ ਮੇਰੇ ਮਾਲਕਾ, ਮੇਰੇ ਵੱਲ ਨੂੰ ਮੁਖ ਫੇਰ ਕੇ ਵੇਖ, ਮੇਰੇ ਵੱਲ ਨੂੰ ਨਜ਼ਰ ਕਰ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੂੰਹ ਕੋ ਕਾਹੇ ਕੋ ਮਾਰੇ। ਤੂੰ ਕਰਵਟ ਬਦਲਦਾ, ਮੇਰੇ ਵੱਲੋਂ ਮੁਖ ਦੂਜੇ ਪਾਸੇ ਘੁਮਾ ਲੈਣਾ ਹੈ, ਤੇ ਕਿਉਂ ਮੈਨੂੰ ਇਸ ਵਿਛੋੜੇ ਦੇ ਵਿੱਚ ਮਾਰਦਾ ਹੈ, ਕਿਉਂ ਇਹ ਦੁੱਖ ਮੈਨੂੰ ਦੇਣਾ ਹੈ? ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੂੰਹ ਕੋ ਕਾਹੇ ਕੂ ਮਾਰੇ। ਜੋ ਤਨ ਚੀਰੇ ਅੰਗ ਨ ਮੋਰੋਂ, ਪਿੰਡ ਪਰੇ ਤੋ ਪ੍ਰੀਤ ਨ ਤੋਰੋਂ। ਮਹਾਰਾਜ ਤੂੰ ਸਾਹਮਣੇ ਹੋਵੇ ਤੇ ਭਾਵੇਂ ਤਨ ਤੇ ਆਰਾ ਚੱਲੇ, ਕੁਝ ਹੋਵੇ, ਦੁੱਖ ਨਹੀਂ ਲੱਗਦਾ। ਪਿੰਡ ਪਰੇ ਤੋ ਪ੍ਰੀਤ ਨ ਤੌਰ ਤੋਰਾਂ, ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮ ਹੈ ਕੰਤ ਨਾਰ ਹਮ ਸੋਈ। ਤੂੰ ਮਾਲਕ, ਤੂੰ ਮੇਰਾ ਮਾਲਕ, ਇੱਜ਼ਤ ਆਬਰੂ ਦਾ ਰਖਵਾਲਾ, ਤੂੰ ਕਿਰਪਾ ਕਰ ਪਾਤਸ਼ਾਹ, ਸਾਡੇ ਤੇ ਕਿਰਪਾ ਕਰ, ਦੂਜੇ ਪਾਸੇ ਮੁਖ ਨਾ ਕਰ। ਕਹਿਣ ਲੱਗੇ ਉਹ ਮਾਲਕ ਵੀ ਕਹਿੰਦਾ ਠੀਕ ਹੈ, ਜੇ ਤੈਨੂੰ ਆਪਣਾ ਮਾਣ ਏ ਤੇ ਮੈਂ ਮਾਲਕ ਹਾਂ। ਫਿਰ ਭਾਈ ਸਾਹਿਬ ਕਹਿੰਦੇ, ਮਨ ਤਨਾ ਮੇਰੇ ਮਾਨ, ਆਨ ਦੁੱਖ ਰੋਇਓ ਹੈ। ਕਹਿੰਦੇ ਫਿਰ ਜਦੋਂ ਮੈਨੂੰ ਦੁੱਖ ਆਇਆ, ਮੈਨੂੰ ਸਮਝ ਆ ਗਈ, ਮਾਲਕ ਤੋਂ ਬਗੈਰ ਤਾਂ ਮੇਰੀ ਅਹਿਮੀਅਤ ਹੀ ਕੋਈ ਨਹੀਂ, ਨਾ ਸਹੁਰੇ ਘਰ ਵਿੱਚ ਤੇ ਨਾ ਪੇਕੇ ਘਰ ਵਿੱਚ, ਮੈਂ ਮਾਲਕ ਦੇ ਨਾਲ ਹੀ ਸੋਭਦੀ ਹਾਂ। ਜਦੋਂ ਇਹ ਗੱਲ ਸਮਝ ਆ ਗਈ ਤੇ ਜੀਵ ਨੂੰ ਜਦੋਂ ਇਹ ਸਮਝ ਆ ਗਈ, ਨਾ ਲੋਕ ਦੇ ਵਿੱਚ ਤੇ ਨਾ ਪਰਲੋਕ ਦੇ ਵਿੱਚ ਮੇਰੀ ਸੋਭਾ ਮੇਰੇ ਮਾਲਕ ਵਾਹਿਗੁਰੂ ਕਰਕੇ ਆ। ਜਦੋਂ ਸਮਝ ਆ ਗਈ, ਫਿਰ ਮਾਲਕ ਨੂੰ ਮਨਾਉਣ ਵਾਸਤੇ ਬੇਨਤੀਆਂ ਕਰਦਾ ਹੈ, ਜੋਦੜੀਆਂ ਕਰਦਾ ਹੈ, ਅਰਦਾਸਾਂ ਕਰਦਾ ਹੈ ਕਿ ਮਾਲਕ ਮੇਰੇ ਤੇ ਕਿਰਪਾ ਕਰੋ, ਮਿਹਰ ਵਰਸਾਓ।
ਭਾਈ ਗੁਰਦਾਸ ਸਾਹਿਬ ਕਹਿੰਦੇ ਮਾਨਤ ਨਾ ਮੇਰੇ ਮਾਨ, ਮੇਰੀ ਗੱਲ ਮੰਨ ਕੇ ਹੁਣ ਮਾਲਕ ਮੇਰੇ ਨਾਲ ਬੋਲਦਾ ਨਹੀਂ, ਮਾਲਕ ਮੇਰੇ ਵੱਲ ਧਿਆਨ ਨਹੀਂ ਦਿੰਦਾ, ਮਾਲਕ ਮੇਰੇ ਤੇ ਖੁਸ਼ੀ ਪ੍ਰਗਟ ਨਹੀਂ ਕਰਦਾ, ਤੇ ਜਦੋਂ ਪ੍ਰਸੰਨ ਹੋਏਗਾ ਤਦੋਂ ਹੀ ਮੈਨੂੰ ਗਲਵਕੜੀ ਦੇ ਵਿੱਚ ਲਵੇਗਾ, ਓਨਾ ਚਿਰ ਨਹੀਂ ਹੈ। ਤੇ ਭਾਈ ਸਾਹਿਬ ਕਹਿੰਦੇ ਆਨ ਦੁੱਖ ਰੋਇਓ ਹੈ, ਜਦੋਂ ਮਾਲਕ ਨਹੀਂ ਮੇਰੀ ਸੁਣਦਾ, ਮੇਰੇ ਨਾਲ ਰੁੱਸ ਗਿਆ ਹੈ, ਤੇ ਰੁੱਸਿਆ ਮੇਰੀ ਖੋਟ ਕਰਕੇ, ਮੇਰੀ ਘਾਟ ਕਰਕੇ, ਮੇਰੀ ਅਵਗੁਣਾ ਕਰਕੇ, ਮੈਂ ਉਹਦੀ ਗੱਲ ਸੁਣੀ ਨਹੀਂ, ਉਹਦੀ ਗੱਲ ਮੰਨੀ ਨਹੀਂ, ਉਹਦੇ ਕਹੇ ਅਨੁਸਾਰ ਅੰਦਰੋਂ ਬਾਹਰੋਂ ਤੁਰਿਆ ਨਹੀਂ, ਉਹਦੇ ਕਹੇ ਅਨੁਸਾਰ ਸੁਣਿਆ ਨਹੀਂ, ਉਹਦੇ ਕਹੇ ਅਨੁਸਾਰ ਨਜ਼ਰ ਨਹੀਂ ਬੁਣਾਈ, ਉਹਦੇ ਅਨੁਸਾਰ ਮੈਂ ਜੀਵਨ ਨਹੀਂ ਜਿਉਇਆ, ਤੇ ਮਾਲਕ ਹੁਣ ਮੇਰੇ ਨਾਲ ਗੱਲ ਨਹੀਂ ਕਰਦਾ। ਭਾਈ ਗੁਰਦਾਸ ਸਾਹਿਬ ਕਹਿੰਦੇ ਤਾਂ ਹੀ ਆ ਕੇ ਗੁਰੂ ਪਿਆਰ ਵਾਲਿਓ ਮੈਂ ਤੁਹਾਡੇ ਕੋਲ ਆਪਣਾ ਦੁੱਖ ਰੋਇਆ ਹੈ ਕਿ ਤੁਸੀਂ ਜੋ ਦੜੀ ਕਰੋ, ਤੁਹਾਡੀ ਮਾਲਕ ਨਾਲ ਗੱਲ ਹੁੰਦੀ ਏ, ਤੁਹਾਡੇ ਤੇ ਮਾਲਕ ਪ੍ਰਸੰਨ ਹੈ, ਤੁਸੀਂ ਮਾਲਕ ਕੋਲ ਮੇਰੀ ਬੇਨਤੀ ਕਰੋ ਕਿ ਮੈਨੂੰ ਮੁਆਫ ਕਰ ਦੇਵੇ, ਮੇਰੇ ਤੇ ਕਿਰਪਾ ਕਰੇ, ਮੈਨੂੰ ਵਿਛੜੇ ਨੂੰ ਮੇਲ ਲਵੇ, ਮੇਰੇ ਤੇ ਮਿਹਰ ਵਰਸਾ ਦੇਵੇ। ਭਾਈ ਸਾਹਿਬ ਕਹਿੰਦੇ ਲੋਕ ਵੇਦ ਗਿਆਨ ਦਤ ਭੁਗਤ ਪ੍ਰਧਾਨ। ਭਾਈ ਗੁਰਦਾਸ ਸਾਹਿਬ ਕਹਿੰਦੇ ਲੋਕਾਚਾਰੀ ਗਿਆਨ ਔਰ ਵੇਦ ਗ੍ਰੰਥਾਂ ਦਾ ਗਿਆਨ, ਇਹ ਸਾਰੇ ਦਾ ਸਾਰਾ ਜਿਹੜਾ ਦੱਤ ਦਿੱਤਾ ਹੋਇਆ ਪ੍ਰਧਾਨ ਔਰ ਭੁਗਤ ਸਰੇਸ਼ਟ, ਵਿਸ਼ੇਸ਼ ਕਰਕੇ ਭੋਗੀ ਦਾ ਹੈ ਪ੍ਰਧਾਨ ਸਰੇਸ਼ਟ। ਭਾਈ ਸਾਹਿਬ ਸਮਝਾਉਂਦੇ ਨੇ ਲੋਕਾਚਾਰੀ ਵੇਦਾਂਚਾਰੀ ਗਿਆਨ, ਵੇਦਾਂ ਦਾ ਗਿਆਨ, ਲੋਕਾਚਾਰੀ ਗਿਆਨ ਸੱਜਣੋਂ ਪ੍ਰਾਪਤ ਉਹ ਹੋਣਾ ਜੇ ਸੰਸਾਰ ਦੇ ਵਿੱਚ ਜੋ ਕੁਝ ਤੁਸੀਂ ਦਿੱਤਾ ਹੈ, ਵੰਡਿਆ। ਅਸੀਂ ਬਚਨਾਂ ਦੇ ਦੁਆਰਾ ਵੀ ਜਿਹੜਾ ਜੀ ਵੰਡਦੇ ਹਾਂ, ਅਸੀਂ ਨਦਰ ਦੇ ਦੁਆਰਾ ਵੀ ਵੰਡਦੇ ਹਾਂ, ਅਸੀਂ ਸੋਚ ਸਮਝ ਦੇ ਦੁਆਰਾ ਵੀ ਵੰਡਦੇ। ਉਹ ਚਿਤਵਣਾ, ਉਹ ਬੋਲਣਾ, ਉਹ ਦੇਖਣਾ, ਉਹ ਸੁਣਨਾ, ਕਦਮਾਂ ਨਾਲ ਚੱਲਣਾ, ਇਹ ਸਭ ਕੁਝ ਹੈ। ਫਿਰ ਜੋ ਕੁਝ ਅਸੀਂ ਸੰਸਾਰ ਨੂੰ ਦਿੰਦੇ ਹਾਂ, ਚੰਗੇ ਵਿਚਾਰ, ਚੰਗੇ ਖਿਆਲ, ਚੰਗਾ ਮਾਰਗ, ਚੰਗਾ ਰਸਤਾ ਉਹ ਪਰਤ ਕੇ ਦੁੱਗਣਾ ਹੋ ਕੇ ਸਾਨੂੰ ਮਿਲਦਾ ਹੈ। ਜੋ ਵੀ ਦੇਵਾਂਗੇ, ਚੰਗਾ ਜਾਂ ਮਾੜਾ। ਮਹਾਰਾਜ ਵੀ ਕਹਿੰਦੇ, ਦਿੱਤਾ ਲਈਐ ਆਪਣਾ, ਅਨ ਦਿੱਤਾ ਕਿਛ ਹੱਥ ਨਾ ਆਵੇ। ਜੋ ਕੁਝ ਦੇਨੇ ਹੋ ਉਹ ਵਾਪਸ ਮਿਲੇਗਾ, ਜ਼ਰੂਰ ਮਿਲੇਗਾ। ਉਹ ਚੰਗਾ ਹੈ ਕਿ ਮਾੜਾ ਹੈ, ਉਹ ਜੋ ਵੀ ਕਰਦੇ ਹੋ ਮਿਲੇਗਾ। ਮਤ ਜਾਣੋ ਕਿ ਦੁਨੀਆ ਨੂੰ ਮੈਂ ਦਿਖਾਵਾ ਕਰਦਾ ਹੈ ਤੇ ਬੜਾ ਚੰਗਾ ਹੈ। ਗੁਰਮੁਖੋ, ਦੁਨੀਆ ਜੋ ਦੇਖਦੀ ਏ ਉਹ ਤੁਹਾਨੂੰ ਨਹੀਂ ਮਿਲਣਾ। ਜੋ ਦਾਤਾ ਦੇਖ ਕੇ ਪ੍ਰਸੰਨ ਹੁੰਦਾ ਹੈ ਨਾ, ਖੁਸ਼ ਹੁੰਦਾ ਹੈ, ਤੁਹਾਨੂੰ ਉਹ ਮਿਲਣਾ ਹੈ। ਦੁਨੀਆ ਪ੍ਰਸੰਨ ਹੋਵੇ ਉਹ ਤਾਂ ਤੁਸੀਂ ਦਿਖਾਵਾ ਪੁਲਝਾਵਾ ਪਾ ਲਓਗੇ, ਭਰਮ ਵਿੱਚ ਪਾ ਲਓਗੇ। ਦੁਨੀਆ ਦੇ ਨਾਲ ਨਹੀਂ, ਦਾਤੇ ਨੂੰ ਪ੍ਰਸੰਨ ਕਰਨ ਲਈ, ਕਿਉਂਕਿ ਪਰਮਾਤਮਾ ਸਭ ਕੁਝ ਵੇਖਦਾ ਹੈ, ਉਹ ਸਦ ਸੁਣਦਾ, ਸਦ ਵੇਖਦਾ, ਹਰ ਜਗ੍ਹਾ ਤੇ ਸੁਣਦਾ, ਹਰ ਵੇਲੇ ਤੇਰੇ ਫੁਰਨਿਆਂ ਨੂੰ ਜਾਣਦਾ ਹੈ। ਇਸ ਕਰਕੇ ਸਵੱਛ ਫੁਰਨੇ ਬਣਾ, ਸਵੱਛ ਪਵਿੱਤਰ ਕਮਾਈ ਕਰ, ਪਵਿੱਤਰ ਬੋਲ ਬੋਲ, ਪਵਿੱਤਰ ਸਰੋਤ ਬਣਾ, ਪਵਿੱਤਰ ਨਜ਼ਰੀਆ ਬਣਾ, ਪਵਿੱਤਰ ਹਿਰਦੇ ਦੇ ਫੁਰਨੇ ਉਪਨਾ। ਕਹਿਣ ਲੱਗੀ ਸੱਜਣਾ, ਇੱਥੇ ਸੰਸਾਰ ਅੰਦਰ ਆ ਕੇ ਜੋ ਕੁਝ ਦੇਣਾ ਪਿਆ ਉਹੀ ਤੈਨੂੰ ਮਿਲੇਗਾ। ਜੋ ਕੁਝ ਨਹੀਂ ਤੂੰ ਦਿੱਤਾ ਉਹ ਤੇਰੇ ਹੱਥ ਨਹੀਂ ਆਵੇਗਾ। ਤਾਂ ਤੇ ਇਸ ਵਾਸਤੇ ਲੁਨਤ ਸੈਸ ਗੁਣੋ, ਲੁਨਤ ਮੈਨਾ ਚੁਣਨਾ, ਕੱਟਣਾ, ਵੱਢਣਾ, ਇਕੱਠਾ ਕਰਨਾ। ਭਾਈ ਗੁਰਦਾਸ ਸਾਹਿਬ ਕਹਿੰਦੇ ਸੱਜਣਾ, ਜੋ ਕੁਝ ਤੂੰ ਦਿੱਤਾ ਹੈ ਨਾ ਸੰਸਾਰ ਵਿੱਚ ਰਹਿ ਕੇ, ਕਹਿਣ ਲੱਗੇ ਸੱਜਣਾ ਉਹ ਤੈਨੂੰ ਹਜ਼ਾਰਾਂ ਗੁਣਾ ਹੋ ਕੇ ਮਿਲੇਗਾ, ਹਜ਼ਾਰਾਂ ਗੁਣਾ ਹੋ ਕੇ। ਇੱਕ ਗੁਣਾ ਦਿੱਤਾ ਹੈ ਤੇ ਹਜ਼ਾਰਾਂ ਗੁਣਾ ਹੋ ਕੇ ਮਿਲੇਗਾ। ਦੁੱਖ ਦਿੱਤਾ ਹੈ ਤੂੰ ਤੇ ਸੁੱਖ ਕਿੱਥੋਂ ਭਾਲਦਾ ਹੈ? ਧੋਖਾ ਕੀਤਾ ਹੈ ਤੇ ਤੂੰ ਕਿੱਥੋਂ ਵਫਾਦਾਰੀ ਭਾਲਦਾ ਹੈ? ਦੋ ਨੰਬਰ ਦਾ ਧੰਦਾ ਕੀਤਾ ਆ ਤੇ ਤੂੰ ਇੱਕ ਨੰਬਰ ਦੀ ਕਮਾਈ ਕਿੱਥੋਂ ਭਾਲਦਾ ਹੈ? ਤੂੰ ਕਿੱਥੋਂ ਭਾਲਦਾ ਹੈ? ਸੁੱਖ ਮਿਲ ਜਾਵੇ। ਔਰ ਹੇਰਾ ਫੇਰੀ ਕੀਤੀ ਹੈ ਤੇ ਤੂੰ ਕਿੱਥੋਂ ਭਾਲਦਾ ਟਿਕਾਊ ਮਿਲ ਜਾਵੇ। ਕਹਿੰਦੇ ਨਹੀਂ ਗੁਰਮੁਖਾ, ਇਸ ਕਰਕੇ ਜੋ ਕੁਝ ਵੀ ਕਰਨਾ ਹੈ ਉਦੋਂ ਪਹਿਲਾਂ ਸੋਚ ਸਮਝ, ਪਵਿੱਤਰ ਬਣਾ, ਉਹ ਸਹਿਸ ਹਜ਼ਾਰਾਂ ਗੁਣਾ ਹੋ ਕੇ ਮਿਲਣਾ ਹੈ। ਸਵੱਛਤਾ ਦੇ ਸਹਿਤ ਸੰਸਾਰ ਵਿੱਚ ਵਰਤਾ, ਪਵਿੱਤਰਤਾ, ਪਵਿੱਤਰ ਗੁਣ, ਸ਼ੁਭ ਸਦਾਚਾਰ।
ਔਰ ਜੋ ਕੁਝ ਵਰਤਾਏਗਾ ਸੱਜਣਾ, ਉਹੀ ਤੈਨੂੰ ਮਿਲੇਗਾ। ਅੰਨ ਦਿੱਤਾ ਹੋਇਆ ਕੁਝ ਹੱਥ ਨਹੀਂ ਆਉਣਾ। ਜੇ ਪਾਪਾਂ ਦੀ ਕਮਾਈ ਕਰ ਕਰਕੇ ਵੰਡੇ ਤੇ ਉਹ ਪਾਪ ਦੁੱਗਣੇ ਹੋ ਹੋ ਕੇ ਆਉਣਗੇ ਤੇਰੇ ਕੋਲ। ਔਰ ਜੇ ਉਹ ਕੁਝ ਕਰੇਗਾ, ਉਹ ਦੁੱਗਣਾ ਦੁੱਖ ਦਿੱਤਾ ਹੈ, ਥੋੜਾ ਦਿੱਤਾ ਹੈ ਕਿਸੇ ਨੂੰ, ਦੁੱਗਣਾ ਹੋ ਕੇ ਤੇਰੇ ਵੱਲੇ ਆਵੇਗਾ, ਚੀਕਾਂ ਕਢਾ ਦੇਵੇਗਾ, ਫਿਰ ਫਿਰ ਰੌਲਾ ਪਾਏਗਾ, ਮੇਰੇ ਨਾਲ ਹੀ ਇਹ ਕਿਉਂ ਹੋ ਰਿਹਾ ਹੈ? ਦਿੱਤਾ ਸੀ, ਵਾਪਸ ਆਇਆ ਹੈ, ਵਾਪਸ ਆਇਆ ਹੈ।